ਇੱਕ ਹੈਗਾ ਡੀਲੈਕਸ, ਇੱਕ ਹੈਗਾ ਆਪਣੇ ਕੋਲ bullet.
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਹੋ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ 'ਚ ਆਪਣੇ ਕੋਲ ਇੱਕ ਹੈਗਾ ਸਸਤਾ ਜਿਹਾ ਮੋਟਰਸਾਈਕਲ ਤੇ ਇੱਕ ਹੈਗਾ ਆਪਣੇ ਕੋਲ bullet. ਤੇ
ਆਹ ਡੀਲੈਕਸ ਕਰੋ ਚੈੱਕ ਪਹਿਲਾਂ। ਟਾਇਰ ਠੀਕ ਨੇ, ਚੱਲਣ ਯੋਗ ਨੇ ਵਧੀਆ। ਇੱਧਰਲੀ ਸਾਈਡ ਤੋਂ ਕੰਡੀਸ਼ਨ ਜਮਾਂ ਹੀ ਨਵੀਂ ਹੈ ਇਹਦੀ, ਇੰਜਣ ਵਧੀਆ ਨਵਾਂ ਇਹਦਾ ਜਮਾਂ, ਪਿੱਛੇ ਵਾਲਾ ਟਾਇਰ ਚੱਲਣ ਯੋਗ ਆ। ਤੇ ਕਮੀ ਕੀ ਹੈ ਇਹ 'ਚ, ਪਰਲੀ ਸਾਈਡ ਤੋਂ ਇਹਦੇ ਸਟਿੱਕਰ ਫੇਟ ਹੋਏ ਹੋਏ ਨੇ, ਇੱਧਰਲੀ ਸਾਈਡ ਤੋਂ ਇਹ ਸਟਿੱਕਰ ਫੇਟ ਹੋਇਆ ਹੋਇਆ ਇੱਧਰਲੀ ਸਾਈਡ ਤੋਂ। ਬਾਕੀ ਮੋਟਰਸਾਈਕਲ ਵਧੀਆ, ਇੰਜਣ ਵਧੀਆ ਇਹਦਾ। ਤੇ ਪੀ ਵੀ ਨੰਬਰ ਆ, ਦੋ ਹਜ਼ਾਰ ਗਿਆਰਾਂ ਮਾਡਲ ਆ। ਤੇ ਇਹ ਆਪਾਂ ਮੋਟਰਸਾਈਕਲ ਦੇਵਾਂਗੇ, ਆਪਣਾ ਫਿਕਸ ਰੇਟ ਹੈਗਾ ਸਾਢੇ ਸਤਾਰਾਂ ਹਜ਼ਾਰ ਰੁਪਏ ਦਾ। ਤੇ ਜਿਹੜਾ ਬੰਦਾ ਦੂਰੋਂ ਆਊਗਾ ਉਹਨੂੰ ਕਰ ਲਾਂਗੇ ਮਾੜਾ ਮੋਟਾ ਜੇ ਹੋਇਆ। ਤੇ ਇੱਕ ਮੋਟਰਸਾਈਕਲ ਸਸਤਾ ਜਿਹਾ ਇਹ ਰਿਹਾ। ਤੇ ਦੂਜਾ ਆ ਗਿਆ ਆਪਣੇ ਕੋਲ bullet. ਇਹ ਲੋ, ਟਾਇਰ ਟੂਰ ਨਵੇਂ ਆ ਇਹਦੇ। ਇਹ ਚੰਡੀਗੜ੍ਹ ਨੰਬਰ ਆ bullet. ਇਹ ਕੰਡੀਸ਼ਨ ਵਧੀਆ, ਇਹ 'ਚ ਹਲਕਾ ਜਿਹਾ ਇੱਥੇ ਨਾਮ ਉੱਤਰ ਜਿਹਾ ਡੈਂਟ ਆ। ਚੌਵੀ ਹਜ਼ਾਰ ਮੀਟਰ ਸ਼ੋਅ ਕਰਦਾ, ਮਾੜਾ ਮੋਟਾ ਉੱਪਰ ਥੱਲੇ ਚੱਲਿਆ ਹੋ ਸਕਦਾ। ਤੇ ਪਿੱਛੇ ਵਾਲਾ ਟਾਇਰ ਇਹਦਾ ਠੀਕ ਆ, ਚੱਲੀ ਜਾਊਗਾ, ਅਵਲ ਚ ਪਵਾ ਲਿਓ। ਚੰਡੀਗੜ੍ਹ ਨੰਬਰ ਆ, ਫਸਟ ਓਨਰ ਆ ਇਹ। ਤੇ ਦੋ ਹਜ਼ਾਰ ਵੀਹ ਮਾਡਲ ਆ ਇਹ ਮੋਟਰਸਾਈਕਲ, ਵਧੀਆ ਬੀ ਐਸ ਸਿਕਸ ਆ ਇਹ। ਤੇ ਇਹਦੀ ਮੈਂ ਤੁਹਾਨੂੰ ਸਟਾਰਟਿੰਗ ਚੈੱਕ ਕਰਾ ਦੇਣਾ ਤੇ ਨਾਲੇ ਰੇਟ ਦੱਸਦਾ ਇਹਦਾ। ਪਹਿਲਾਂ ਸਟਾਰਟਿੰਗ ਚੈੱਕ ਕਰੋ। ਤੇ ਆ ਇਹਦਾ ਇੰਜਣ ਰਿਹਾ। ਤੇ ਆਪਾਂ bullet ਦੇਣਾ ਇੱਕ ਲੱਖ ਪਚਾਸੀ ਹਜ਼ਾਰ ਦਾ, ਇਹ ਮਾੜਾ ਮੋਟਾ ਮੌਕੇ ਤੇ ਹੋ ਜਾਊਗਾ ਹੋਰ। ਤੇ ਇਹਦਾ ਇੰਜਣ ਤੁਹਾਨੂੰ ਚੈੱਕ ਕਰਾ ਦੇਣਾ ਮੈਂ। ਇਹ ਇਹਦੀ ਇੰਜਣ ਦੀ ਕੰਡੀਸ਼ਨ ਹੈ। ਇਹ ਸਟਾਰਟ ਖੜਾ ਹੁਣ, ਕਰੋ ਚੈੱਕ। ਬੈਟਰੀ ਬੂਟਰੀ ਹੈਗੀ ਇਹ 'ਚ। ਇਹ ਆਪਾਂ ਸਾਢੇ ਸਤਾਰਾਂ ਹਜ਼ਾਰ ਦਾ ਦੇਣਾ, ਉਹ ਇੱਕ ਲੱਖ ਪਚਾਸੀ ਹਜ਼ਾਰ ਦਾ। ਇਹ ਆਪਣੇ ਰੇਟ ਰਹੇ। ਆਪਣੇ ਕੋਲ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਆਈ ਜਾਂਦੀਆਂ, ਆਪਾਂ ਵੇਚੀ ਜਾਂਦੇ ਹਾਂ। ਅਤੇ ਆਹ ਗੱਡੀ ਵੀ ਆਪਣੇ ਕੋਲ, ਇਹਦੀ ਅਲੱਗ ਤੋਂ ਵੀਡੀਓ ਪਾਈ ਹੋਈ ਆਪਾਂ ਨੇ ਮਰੂਤੀ ਦੀ, ਤੁਸੀਂ ਜਾ ਕੇ ਦੇਖ ਸਕਦੇ ਆ। ਵਧੀਆ ਗੱਡੀ ਹੈ ਇਹ ਵੀ, ਕੰਡੀਸ਼ਨ ਅੰਦਰ ਦੇਖ ਲਓ, ਜ਼ੀਰੋ ਵਨ ਆ ਇਹ। ਅਤੇ ਅਲੱਗ ਤੋਂ ਵੀਡੀਓ ਪਾਈ ਹੋਈ ਹੈ, ਤੁਸੀਂ ਜਾ ਕੇ ਉਹ ਦੇਖ ਲਓ।
ਤੇ ਰੇਟ ਆਪਾਂ ਤੁਹਾਨੂੰ ਦੱਸਤਾ, ਆਪਣੇ ਫਿਕਸ ਪ੍ਰਾਈਜ਼ ਨੇ। bullet ਚੋਂ ਮਾੜਾ ਮੋਟਾ ਕਰ ਲਾਂਗੇ ਆਪਾਂ। ਡੀਲੈਕਸ ਆਪਾਂ ਸਾਢੇ ਸਤਾਰਾਂ ਹਜ਼ਾਰ ਦਾ ਹੀ ਦੇਣਾ ਉਹ। ਤੇ ਮੈਂ ਨੰਬਰ ਬੋਲ ਦੇਣਾ ਤਿਹੱਤਰ ਪੰਜ ਇਕਵੰਜਾ ਤੇਤੀ ਅੱਠ ਸਤਾਹਠ। ਤੇ ਆਪਣੀ ਲੋਕੇਸ਼ਨ ਹੈਗੀ ਆ ਸਰਹੰਦ ਰਾਜਪੁਰਾ ਰੋਡ, ਪਿੰਡ ਬਸੰਤਪੁਰਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ, ਤੇ ਤੁਹਾਡੇ ਸ਼ੇਅਰ ਨਾਲ ਹੀ ਆਪਣੀ ਵੀਡੀਓ ਵਧਣਗੀਆਂ, ਹੋਰ ਪਾਵਾਂਗੇ ਆਪਾਂ। ਤੇ ਮਿਲਦੇ ਆਪਾਂ ਅਗਲੀ ਵੀਡੀਓ 'ਚ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।